ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਬਰੀਡ ਦੀਆਂ ਤਿੰਨ ਹੀਫਰ ਵਹਿੜਾਂ ਸੇਲ ਲਈ ਲੈ ਕੇ ਆਏ ਜੀ। ਅੱਜ ਦੀ ਜਿਹੜੀ ਵੀਡੀਓ ਬਣਾਉਣ ਲੱਗੇ ਆ ਬਾਈ, ਸੰਧੂ ਡੇਅਰੀ ਫਾਰਮ 'ਚ ਵੀਡੀਓ ਬਣਾਉਣ ਲੱਗੇ ਆ, ਤੇ ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਬਾਈ ਚੜ੍ਹਦੀ ਕਲਾ ਡਾਕਟਰ।
ਕਿਵੇਂ ਚੱਲਦਾ ਧਰਮਿੰਦਰ ਕੰਮ?
ਕੰਮਕਾਰ ਬਾਈ ਬਹੁਤ ਵਧੀਆ ਚੱਲਦਾ ਜੀ।
ਚਲੋ ਵਧੀਆ।
ਅੱਜ ਵੀ ਨਗ ਪਹਿਲਾਂ ਪੰਜ ਸੀਗੇ, ਦੋ ਉਧਰ ਉਹ ਪਾਸੇ ਕਰਤੇ, ਉਹ ਸੇਲ ਹੋ ਗਏ ਸੀਗੇ।
ਓਕੇ। ਓਕੇ ਬਾਈ, ਨਾਮ ਤੇ ਐਡਰੈਸ ਬੋਲ।
ਹਾਂ ਹਾਂ ਹਾਂ। ਨਾ ਬਾਈ ਧਰਮਿੰਦਰ ਸਿੰਘ, ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਤਪਾ ਜੀ।
ਹੂੰ, ਨੇੜੇ ਪਿੰਡ ਆਪਣਾ।
ਤਪਾ ਤੇ ਭਦੌੜ ਸ਼ਹਿਰ ਆ ਗਈ ਆਪਣੀ।
ਮੋਬਾਈਲ ਨੰਬਰ ਜੀ?
ਤਿਰਾਨਵੇਂ ਪੰਜ ਸੌ ਚੌਵੀ ਤੇਰਾਂ ਨੌ ਸੌ ਤਰਵੰਜਾ ਜੀ।
ਠੀਕ ਆ ਬਾਈ। ਜਿਹੜੀ ਪਹਿਲੇ ਨੰਬਰ ਦੇ ਵੱਛੀ ਦੇਖਦੇ, ਕਿਹੜੀ ਬਰੀਡ ਆ ਇਹ?
ਡਾਕਟਰ ਹੈਗੀ ਐਚ ਐਫ ਆ ਗਈ, ਕਹਿਣ ਨੂੰ ਤਾਂ ਮਾੜੀ ਜਿਹੀ ਰੈੱਡ ਜਿਹੇ ਚ ਪੈਂਦੀ, ਅਗਲਾ ਯਾਰ ਸ਼ਹਿਰ ਕਹਿ ਦਿੰਦਾ ਹੈਗਾ।
ਓਕੇ, ਸਹੀ ਆ।
ਚਾਲੀ ਚਾਰ ਛੱਬੀ ਦੇ ਸੀਮਨ ਦੀ ਹੈਗੀ, ਕੈਬਨ ਬੋਲ ਦੀ, ਦੰਦੋ ਰੀਅਲ ਚ ਖੀਰੀਆਂ ਨੇ ਗੀਆਂ ਚਾਰ ਤਿੰਨੇ ਤਿੰਨੇ ਨਾਗ, ਤੇ ਥੱਲੇ ਝੋਲੀ ਝੂਲੀ ਦੀਆਂ ਬਹੁਤ ਜ਼ਿਆਦਾ ਸਾਫ ਆ, ਚਾਰੇ ਥਣ ਫਲੀਆਂ ਵਰਗੇ ਹੈਗੇ, ਤੇ ਪਿੱਠ ਪੁੜੇ ਦੀ ਚੜਾਈ ਚੜੂਈ ਤੇ ਬਣਤਰ ਬਹੁਤ ਜ਼ਿਆਦਾ ਚੰਗੀ ਆ।
ਓਕੇ, ਜਮਾ ਖੀਰੀ, ਕਿਆ ਬਾਤ ਆ ਬਾਈ। ਓਕੇ, ਹੂੰ, ਠੀਕ ਆ ਬਾਈ। ਝੋਲੀ ਬਾਈ ਕਮਾਲ ਦੀ ਆ ਹਨਾ, ਪੁੜਾ ਪੜਾ ਬਹੁਤ ਚੰਗਾ, ਪ੍ਰਿੰਟ ਇੱਕ ਨੰਬਰ।
ਕੋਈ ਮੌਕਾ ਨਹੀਂ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ, ਫੁੱਲ ਜ਼ਿੰਮੇਵਾਰੀ ਹੋਊਗੀ ਆਪਣੀ ਵੱਛੀਆਂ ਦੀ। ਪਿੱਠ ਪੁੜੇ ਦੀ ਚੜਾਈ ਚੜੂਈ ਦੇਖ, ਜਿਹੜੇ ਬੰਦੇ ਨੇ ਲੈਣੀਆਂ ਆਈਆਂ ਆਨਲਾਈਨ ਮੰਗਵਾਉਣੀਆਂ ਆਨਲਾਈਨ ਮੰਗਵਾ ਲੇ, ਜੇ ਘਰੇ ਆ ਕੇ ਦੇਖ ਕੇ ਖਰੀਦਣੀਆਂ ਤਾਂ ਵੀ ਸੌਦਾ ਕਰ ਸਕਦਾ, ਕੋਈ ਦਿੱਕਤ ਨਹੀਂ।
ਹੂੰ, ਠੀਕ ਹੈ ਜੀ। ਓਕੇ ਬਾਈ, ਠੀਕ ਆ। ਦੰਦ ਪੱਟ ਕੇ ਦਿਖਾਤੀ, ਝੋਲੀ ਦਿਖਾਤੀ, ਕੱਦ ਚੰਗਾ, ਸੀਮਣ ਦੇ ਕਾਬਲ ਆ ਹਨਾ, ਜਮਾ
ਬਹੁਤ ਜ਼ਿਆਦਾ ਸਾਫ ਸੁਥਰੇ ਨਾਗ ਆ ਗਏ, ਬਹੁਤ ਨਜਾਇਜ਼ ਚੰਗੀ ਵੱਛੀ ਹੈ ਡਾਕਟਰ।
ਸੀਮਣ ਦੇ ਤਕਰੀਬਨ ਬਿਲਕੁਲ ਕਾਬਲ ਆ ਬਾਈ। ਬਿਊਟੀਫੁੱਲ ਪ੍ਰਿੰਟ ਇੱਕ ਨੰਬਰ, ਤੋਰਾ ਚੈੱਕ, ਮਸਤੀ ਕਰਦੀ ਆ।
ਸਟਰਕਚਰ ਬਹੁਤ ਜ਼ਿਆਦਾ ਚੰਗਾ ਹੈਗਾ।
ਹੂੰ,
ਪੰਜੇ ਨਾਗ ਹੀ ਆਪਾਂ ਇੱਕੇ ਫਾਰਮ ਤੋਂ ਲਏ ਸੀਗੇ, ਪੰਜੇ ਨਾਗ ਪੰਜੇ ਖੁੱਲੇ ਸੀਗੇ।
ਓਕੇ, ਠੀਕ ਆ ਬਾਈ।
ਹਾਂਜੀ,
ਬਿਊਟੀਫੁੱਲ ਆ ਹਨਾ, ਹਾਂ ਪੂਰੀ ਪਲੀ ਵੀ ਆ ਲੈ,
ਸਟਰਕਚਰ ਬਹੁਤ ਜ਼ਿਆਦਾ ਸੋਹਣਾ ਵੱਛੀ ਦਾ ਜਿੰਨਾ ਕਹਿ ਦਈਏ। ਇਹ ਖੁੱਲੀਆਂ ਆਈਆਂ ਕਰਕੇ ਥੋੜਾ ਜਿਹਾ ਕਰ ਦਿਆਂ, ਬਾਕੀ ਫੇਸ ਫੂਸ ਦੀ ਬਿਊਟੀ ਬਹੁਤ ਜ਼ਿਆਦਾ ਸੋਹਣੀ ਹੈਗੀ।
ਸਹੀ ਆ। ਹੂੰ,
ਢਾਂਚਾ ਢੂੰਚਾ ਉੱਪਰ ਤੋਂ ਬਹੁਤ ਜ਼ਿਆਦਾ ਸਿੱਧਾ ਹੈਗਾ ਵੱਛੀ ਦਾ।
ਕਿਆ ਬਾਤਾਂ ਭਰਾ, ਕਿਆ ਬਾਤਾਂ, ਲੈ ਮਸਤੀ ਕਰਦੀ ਆ ਪੂਰੀ ਕਿ ਨਹੀਂ, ਤਾਂ ਹੀ ਮਸਤੀ ਕਰੂਗੀ।
ਮੈਂ ਕਿਹਾ ਜੇ ਜਾਨ ਹੋਊ ਤਾਂ ਹੀ ਮਸਤੀ ਕਰਨੀ ਹੈ ਨਾ। ਹਾਂ, ਪਲੀ ਪੁਲੀ ਵੀ ਬਹੁਤ ਜ਼ਿਆਦਾ ਹੈਗੀ ਵੱਛੀ ਜਿੰਨੀ ਕਹਿ ਦਈਏ ਆਪਾਂ।
ਤੇ ਕੀ ਕੀ ਮੁੱਲ ਆ ਧਰਮਿੰਦਰ ਜਾਇਜ਼ ਬਾਈ?
ਮੁੱਲ ਡਾਕਟਰ ਕਰਾਉਣਾਗਾ
ਹੂੰ,
ਜਿਹੋ ਜਿਹਾ ਮਰਜ਼ੀ ਕਰਾਈ ਚਲੋ, ਛੱਤੀ ਕਰਾ ਲਓ, ਪੈਂਤੀ ਕਰਾ ਲਓ, ਚੌਂਤੀ ਹਜ਼ਾਰ ਦਾ ਇਹ ਸਿੰਗਲ ਪੀਸ ਦੇਵਾਂਗੇ।
ਓਕੇ ਜੀ,
ਜੱਸ ਨੂੰ ਦੇਣ ਲੈਣ ਵਾਲਾ ਕੰਮ ਹੀ ਹੋਊ, ਛੋੜ ਛੱਪਾ ਹੋਊ।
ਜਮਾ ਜਾਇਜ਼ ਮੁੱਲ। ਓਕੇ, ਠੀਕ ਆ ਬਾਈ, ਖਿੱਚ ਕੇ ਮੁੱਲ ਰੱਖਿਆ।
ਹਾਂਜੀ, ਆਫਰ ਇਹ ਹੈਗਾ ਜੇ ਕੋਈ ਤਿੰਨੇ ਵੱਛੀਆਂ ਲਊਗਾ ਤਾਂ ਇੱਕ ਲੱਖ ਦੇ ਵਿੱਚ ਸੌ ਕਿਲੋਮੀਟਰ ਦੀ ਪਹੁੰਚ ਫ੍ਰੀ ਕਰ ਦਿਆਂਗੇ।
ਹਾਂਜੀ, ਹੂੰ, ਪੂਰੇ ਲੱਖ ਦੀਆਂ ਦੇ ਦੋਗੇ ਤੈਨੇ?
ਪੂਰੇ ਲੱਖ ਦੀਆਂ ਦੇਵਾਂਗੇ ਤਿੰਨੇ ਵੱਛੀਆਂ, ਦੰਦੋਂ ਖੀਰੀਆਂ, ਵੈਦਰ ਕਾਰਡ।
ਠੀਕ ਆ ਬਾਈ, ਠੀਕ ਆ ਬਾਈ।
ਹਾਂਜੀ, ਬਹੁਤ ਜ਼ਿਆਦਾ ਸੋਹਣਾ ਸਟਰਕਚਰ ਆ ਡਾਕਟਰ ਵੱਛੀ ਦਾ, ਪੇਟਾ ਪੂਟਾ ਦੇਖ ਲੈ ਤੂੰ, ਤੇ ਬਾਕੀ ਪਿੱਛੇ ਦੀ ਚੜਾਈ ਚੜੂਈ ਦੇਖ ਤੂੰ, ਜਮਾ ਐਨ ਸਿੱਧੀ ਪਈ ਆ ਪਿੱਛੇ ਤੱਕ।
ਹੂੰ, ਸਹੀ ਗੱਲ ਆ ਬਾਈ। ਹੂੰ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਰੱਖਿਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਬਾਕੀ ਝੋਲੀ ਝੂਲੀ, ਬਾਕੀ ਮਦਰ ਰਿਕਾਰਡ ਬਹੁਤ ਜ਼ਿਆਦਾ ਚੰਗੇ ਹੈਗੇ ਵੱਛੀਆਂ ਦੇ।
ਝੋਲੀ ਚੰਗੀ, ਦੰਦੋਂ ਖੀਰੀ, ਫੇਸ ਦੇਖੋ, ਫੇਸ ਬੜਾ ਪਿਆਰਾ, ਮੁੱਲ ਜਾਇਜ਼ ਆ ਬਾਈ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਵਧੀਆ ਹੋ ਜਾਊਗਾ ਬਾਈ। ਅੱਗੇ ਦੋ ਨੰਬਰ ਤੇ ਬੱਚਾ, ਇਹਦੀ ਉਮਰ?
ਡਾਕਟਰ ਦੰਦੋਂ ਖੀਰੀ ਰਹੇ ਨਾਲ ਦੰਦ ਪੱਟ ਦਿੰਨੇ ਆ।
ਹੂੰ ਹੂੰ, ਲੈ ਬਾਈ, ਕਿਆ ਬਾਤ ਆ, ਜਮਾਂ ਖੀਰੀ ਆ ਵੀਰੇ।
ਖੀਰੀ।
ਹੂੰ, ਫੇਸ ਬੜਾ ਪਿਆਰਾ ਹਨਾ।
ਬਾਕੀ ਢਾਂਚਾ ਢੁੰਚਾ ਪਿੱਠ ਪੁੜੇ ਦੀ ਬਣਤਰ ਦੇਖ ਤੂੰ, ਉੱਪਰ ਤੋਂ ਸਿੱਧੀ ਹੈਗੀ, ਕ੍ਰਾਸ ਪਾਣ ਨਹੀਂ ਹੈਗਾਗਾ ਵੀ ਪਿੱਛੋਂ ਲੇਦੀਆਂ ਆਈਆਂ ਹੋਣਗੀਆਂ ਬੱਚੀਆਂ।
ਹੂੰ, ਸਹੀ ਆ। ਝੋਲੀ ਦੇਖੋ।
ਬਾਕੀ ਝੋਲੀ ਤਾਂ ਨਜਾਇਜ਼ ਚੰਗੀ ਆ, ਬਾਹਲੀ ਖੁੱਲੀ ਡੁੱਲੀ ਝੋਲੀ ਆ ਬੱਚੀ ਥੱਲੇ।
ਹੂੰ, ਕਿਆ ਬਾਤ, ਇੱਕ ਨੰਬਰ ਝੋਲੀ, ਕੱਦ ਤੇ ਬਰੀਕੀ ਚੈੱਕ ਕਰੋ ਬੈਠ ਦੀ ਕਿ ਨਹੀਂ ਬਾਈ। ਬਾਕੀ ਤੋਰਾ ਚੈੱਕ ਕਰ ਲਓ, ਇੱਕ ਨੰਬਰ ਤੋਰਾ ਕਰਮ ਵਾਲੀ ਦਾ।
ਸਟਰਕਚਰ ਦੇਖੀ ਤੂੰ ਬੱਚੀ ਦਾ, ਫੇਸ ਦੇਖੀ ਤੂੰ ਬੱਚੀ ਦਾ ਡਾਕਟਰ,
ਫੇਸ ਦੇਖੋ, ਫੇਸ ਬੜਾ ਪਿਆਰਾ ਕਿ ਨਹੀਂ।
ਮੂਰਤ ਵਰਗੀ ਹੈ ਬੱਚੀ, ਮੂਰਤ ਵਰਗੀ ਜਮਾ।
ਹੂੰ, ਬੋਦੀ ਬਾਦੀ ਪੂਰੀ ਚੰਗੀ, ਸਨੱਖ ਪੁਣਾ ਬੈਡ ਦੇ ਵਿੱਚ ਫੁੱਲ।
ਢਾਂਚਾ ਢੁੰਚਾ ਬਹੁਤ ਜ਼ਿਆਦਾ ਚੰਗਾ ਹੈਗਾ।
ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ, ਪੂਰੀ ਮਸਤੀ ਕਰ ਰਹੀਆਂ ਕਿ ਨਹੀਂ। ਹੂੰ,
ਮਸਤੀ ਦਾ ਡਾਕਟਰ ਤੈਨੂੰ ਪਤਾ ਫਿਰ ਖੁੱਲੀਆਂ ਆਈਆਂ ਬੱਚੀਆਂ ਕਰਦੀਆਂ ਹੀ ਉਹਨਾਂ ਕੁ ਤਾਂ ਨਾ।
ਓਕੇ ਭਰਾ, ਸਹੀ ਆ, ਸਹੀ ਆ।
ਬਾਕੀ ਜਾਨ ਜਾਂਦ ਬਹੁਤ ਜ਼ਿਆਦਾ ਚੰਗੀ ਹੈਗੀ ਬੱਚੀਆਂ 'ਚ, ਸਟਰਕਚਰ ਸੋਹਣੇ ਹੈਗੇ, ਢਾਂਚੇ ਦੀਆਂ ਬਹੁਤ ਜ਼ਿਆਦਾ ਮਜ਼ਬੂਤ ਨੇ।
ਹੂੰ ਹੂੰ,
ਕੱਲੀ ਕੱਲੀ ਦਾ ਮੁੱਲ ਉਹੀ ਪੈਂਤੀ ਹਜ਼ਾਰ ਰੁਪਏ ਵਾਲਾ ਗਾ, ਤੇ ਇਕੱਠੀਆਂ ਜੇ ਕੋਈ ਲਊਗਾ ਤਾਂ ਲੱਖ 'ਚ ਪਹੁੰਚ ਕਰ ਦਿਆਂਗੇ।
ਓਕੇ। ਮੁੱਲ ਇਹਦਾ ਹੀ ਬਾਈ ਕਹਿੰਦਾ ਪੈਂਤੀ ਹਜ਼ਾਰ ਆ, ਠੀਕ ਆ, ਸਿੰਗਲ ਦਾ। ਤੇ ਇਕੱਠੀਆਂ ਤਿੰਨੇ ਇਕੱਠੀਆਂ ਖਰੀਦ ਲਓਗੇ ਬਾਈ ਕਹਿੰਦਾ ਲੱਖ ਰੁਪਈਏ 'ਚ ਜਿਹੜੀ ਪਹੁੰਚ ਕਰ ਰਹੇ, ਕੋਈ ਚੱਕਰ ਨਹੀਂ, ਜਮਾ ਜਾਇਜ਼ ਮੁੱਲ ਆ ਯਾਰ।
ਡਾਕਟਰ ਥੱਲੇ ਝੋਲੀ ਦਿਖਾ ਦੇ ਬੱਚੀ ਦੇ, ਕੋਕਾ ਪੀਸ ਹੀ ਆ।
ਵੱਛੀ ਬਹੁਤ ਚੰਗੀ ਆ, ਪਲੀ ਵੀ ਆ। ਹਾਂ, ਝੋਲੀ ਦੇਖੋ, ਇੱਕ ਨੰਬਰ ਤੇ।
ਇਹਦਾ ਜਿਵੇਂ ਕਹਿੰਦੇ ਬੰਦਾ ਇੱਕ ਮਹੀਨਾ ਠੋਕ ਕੇ ਫੀਡ ਪਾ ਲੇ ਤੇ ਪਾਊਡਰ ਪਾ ਲੇ, ਇਹਦੇ ਜਮਾ ਯੋਗ ਨੇ ਬੱਚੀਆਂ ਸਾਰੀਆਂ ਦੀਆਂ ਸਾਰੀਆਂ।
ਹੂੰ, ਸਹੀ ਆ।
ਝੋਲੀ ਝਾਲੀ ਬੜੀ ਨਜਾਇਜ਼ ਚੰਗੀ ਆ ਬੱਚੀ ਥੱਲੇ।
ਆਉਂਦੇ ਸਾਲ ਨੂੰ ਬਾਈ, ਮੈਂ ਕਿਹਾ ਆਉਂਦੇ ਸਾਲ ਨੂੰ ਬੈਠਾ ਤਿਆਰ ਨੇ ਕਿ ਨਹੀਂ ਬਾਈ।
ਆਪਣਾ ਉਹ ਜਿਹਾ ਕੋਈ ਕੰਮ ਨਹੀਂ ਹੋਊਗਾ ਲੋਕਾਂ ਵਾਂਗੂ ਕੋਈ ਚਾਲੀ ਪੰਤਾਲੀ ਮੰਗਣ ਵਾਲਾ, ਜਮਾ ਜਾਇਜ਼ ਰੇਟ ਕਰਾਂਗੇ।
ਸਹੀ ਆ ਬਾਈ। ਹੂੰ, ਅੱਗੇ ਆ ਗਈ ਲਾਸਟ, ਇਹਦੀ ਉਮਰ?
ਅੱਗੇ ਅੱਗੇ ਡਾਕਟਰ ਤਿੰਨ ਨੰਬਰ, ਦੰਦੋ ਇਹ ਵੀ ਖੀਰੀ ਆ, ਦੰਦ ਚੈੱਕ ਕਰਾ ਦਿੰਨੇ ਆ, ਦੇਖ ਲਾ।
ਹੂੰ, ਓਕੇ। ਲੈ ਬਾਈ, ਜਮਾ ਖੀਰੀ ਆ। ਹੂੰ, ਫੇਸ ਦੇਖੀ, ਬੋਦੀ ਦੇਖ ਕਰਮ ਵਾਲੀ, ਕਿਆ ਬਾਤ ਆ, ਫੁੱਲ ਬਿਊਟੀ, ਫੁੱਲ ਕੱਦ, ਫੁੱਲ ਬਰੀਡ।
ਮੈਂ ਕਿਹਾ ਡਾਕਟਰ ਬਾਹਲੀ ਨਜਾਇਜ਼ ਚੰਗੀ ਬੱਚੀ ਹੈਗੀ।
ਝੋਲੀ ਦਿਖਾ ਦੇ।
ਜਿਹੜੀ ਉਹ ਪਹਿਲਾਂ ਵਾਲੀ ਬੱਚੀ ਸੀ ਦੋ ਨੰਬਰ, ਉਹ ਰਮਾਡਾ ਬੋਲਦੀ ਹੈਗੀ, ਇਹ ਡਾਕਟਰ ਬੈਂਜੋ ਪੀ ਦੀ ਹੈ ਬੱਚੀ।
ਹਾਂਜੀ, ਝੋਲੀ ਵੀ ਇੱਕ ਨੰਬਰ ਹੈ ਹਨਾ।
ਮੈਂ ਕਿਹਾ ਡਾਕਟਰ ਬਾਹਲੀ ਨਜਾਇਜ਼ ਚੰਗੀ ਝੋਲੀ ਹੈ ਜਿੰਨੀ ਕਹਿ ਦਈਏ, ਹਲੰਗਾ ਵਰਗੇ ਗੱਭਣਾ ਵਰਗੀ ਝੋਲੀ ਆ ਬੱਚੀ ਥੱਲੇ,
ਹੂੰ, ਫਲੀਆਂ ਵਰਗੇ ਥਾਣਾ ਹੈ। ਸਹੀ ਗੱਲ ਆ ਬਾਈ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਫੜਾ ਫੜਾ ਬਹੁਤ ਚੰਗਾ, ਬਾਲ ਦੂਰੋਂ ਦਿਖਾਉਂਦੀ ਹੈ ਝੋਲੀ ਦੇ।
ਬਹੁਤ ਜ਼ਿਆਦਾ ਚੰਗੀ ਬੱਚੀ ਹੈ।
ਕਿਆ ਬਾਤ ਆ ਬਾਈ, ਛੋਟਾ ਜਿਹਾ ਫੇਸ ਆ ਨਾ, ਕਿਆ ਬਾਤ।
ਫੇਸ ਦੇਖ ਬੱਚੀ ਦਾ, ਬਾਕੀ ਉੱਪਰ ਦੀ ਸਿੱਧੀ ਸੁੱਧੀ ਤੇ ਚੌੜੀ ਚੂੜੀ ਦੇਖ ਪਿੱਛੋਂ ਬੱਚੀ।
ਹੂੰ, ਕਿਆ ਬਾਤ, ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ। ਲੈ ਮਸਤੀ ਇਹ ਵੀ ਫੁੱਲ ਕਰਦੀ ਆ ਕਿ ਨਹੀਂ।
ਡਾਕਟਰ ਸਮਝਾਂ ਪਲੀਆਂ ਬੱਚੀਆਂ ਨੇ, ਤੈਨੂੰ ਪਤਾ ਜਾਨ ਜਾਂਦ ਵਾਲਾ ਜਾਨਵਰ ਤਾਂ ਪਤਾ ਭੱਜ ਨੱਠ ਕਰੂਗਾ ਹੀ।
ਸਹੀ ਗੱਲ ਆ ਬਾਈ। ਹੂੰ, ਮੁੱਲ ਇਹਦਾ ਫਿਰ ਸਿੰਗਲ ਦਾ?
ਮੁੱਲ ਡਾਕਟਰ ਇਹਦਾ ਵੀ ਪੈਂਤੀ ਹਜ਼ਾਰ ਰੁਪਿਆ ਮੁੱਲ, ਕੱਲੀ ਕੱਲੀ ਦਾ ਪੈਂਤੀ ਹਜ਼ਾਰ ਰੁਪਿਆ ਹੈਗਾ।
ਓਕੇ ਬਾਈ, ਠੀਕ ਹੈ ਜੀ।
ਜੇ ਕੋਈ ਤਿੰਨੇ ਇਕੱਠੀਆਂ ਲਊਗੇ ਤਾਂ ਲੱਖ ਚ ਪਹੁੰਚ ਕਰ ਦਿਆਂਗੇ, ਸੌ ਛੱਡੋ ਆਪਾਂ ਦੋ ਸੌ ਕਿਲੋਮੀਟਰ ਤੱਕ ਵੀ ਕਰ ਦਿਆਂਗੇ।
ਹੂੰ, ਚੱਕ ਬਾਈ, ਜਮਾ ਜਾਇਜ਼ ਮੁੱਲ ਆ। ਸਿੰਗਲ ਦਾ ਮੁੱਲ ਇਹਦਾ ਹੀ ਪੈਂਤੀ ਹਜ਼ਾਰ, ਤਿੰਨਾਂ ਦਾ ਹੀ ਸਿੰਗਲ ਸਿੰਗਲ ਦਾ ਮੁੱਲ ਪੈਂਤੀ ਪੈਂਤੀ ਹਜ਼ਾਰ ਰੁਪਇਆ ਹੈਗਾ।
ਕੱਲੀ ਕੱਲੀ ਦਾ ਪੈਂਤੀ ਪੈਂਤੀ ਹਜ਼ਾਰ ਰੁਪਿਆ, ਉਹਦੇ ਚ ਪਹੁੰਚ ਕੋਈ ਨਹੀਂ ਹੋਊਗੀ।
ਓਕੇ,
ਤਿੰਨੇ ਕੋਈ ਇਕੱਠੀਆਂ ਲਊਗਾ ਲੱਖ ਦੇ ਵਿੱਚ ਪਹੁੰਚ ਫ੍ਰੀ ਕਰ ਦਿਆਂਗੇ।
ਬਸ ਠੀਕ ਆ ਬਾਈ। ਹੂੰ, ਜਮਾ ਜਾਇਜ਼ ਮੁੱਲ ਰੱਖਿਆ ਬਾਈ ਨੇ, ਖਿੱਚ ਕੇ ਮੁੱਲ ਰੱਖਿਆ।
ਬਹੁਤ ਜ਼ਿਆਦਾ ਚੰਗੀਆਂ ਡਾਕਟਰ ਜਿੰਨੀਆਂ ਕਹਿ ਦਈਏ। ਬਾਕੀ ਬੱਚੀਆਂ ਥੱਲੇ ਝੋਲੀਆਂ ਝੋਲੀਆਂ ਦੇਖਣ ਵਾਲੀਆਂ, ਦੰਦੋਂ ਖੀਰੀਆਂ, ਚਾਰ ਚਾਰ ਥਣਾਂ ਦੀ ਫੁੱਲ ਗਾਰੰਟੀ ਆਪਣੀ।
ਝੋਲੀ ਦੇਖ ਬਾਈ, ਸਹੀ ਗੱਲ ਆ। ਆਉਂਦੇ ਸਾਲ ਨੂੰ ਧਰਮਿੰਦਰ ਇਹਨਾਂ ਨੇ ਤਿਆਰ ਹੋ ਜਾਣਾ। ਕਿੰਨੇ ਦੀਆਂ ਵਿਕ ਜਾਣਗੀਆਂ ਐਸਟੀਮੇਟ?
ਡਾਕਟਰ ਬਾਹਲਾ ਨਹੀਂ ਆਪਾਂ ਕਹਿੰਦੇਗੇ ਵੀ ਲੱਖ ਦੀਆਂ ਵੱਛੀਆਂ ਤੇ ਸੱਠ ਹਜ਼ਾਰ, ਸੱਠ ਤੋਂ ਸੱਤਰ ਹਜ਼ਾਰ ਖਰਚਾ ਤੇ ਚਾਰ ਲੱਖ ਤੋਂ ਪਲੱਸ ਦੀਆਂ ਵਿਕਣਾ ਇਹਨਾਂ ਨੇ।
ਹਾਂਜੀ। ਹੂੰ ਠੀਕ ਆ, ਕਿਆ ਬਾਤ ਆ ਬਾਈ, ਦੇਖੋ।
ਬਹੁਤ ਨਜਾਇਜ਼ ਚੰਗੇ ਬੱਚੇ ਹੈਗੇ।
ਹੂੰ
ਆਮ ਹੀ ਵੱਛੀ ਆਪਾਂ ਨਾਰਮਲ ਜੀ ਵੀ ਮੰਨ ਲਈਏ ਨਾ, ਸਵਾ ਲੱਖ ਤੋਂ ਪਲੱਸ ਤਾਂ ਐਤਕੀ ਹੋਈ ਫਿਰਦੀ ਹੈਗੀ ਗਾਂ।
ਸਹੀ ਗੱਲ ਆ। ਹੋਈ ਫਿਰ।
ਤੇ ਜਿਵੇਂ ਕਹਿੰਦੇ ਆਉਂਦੇ ਸੀਜ਼ਨ ਚ ਆਉਂਦੇ ਸੀਜ਼ਨ ਚ ਆਏ ਸਾਲ ਤੇਜ਼ੀ ਵੱਧਦੀ ਹੈਗੀ।
ਕਿਆ ਬਾਤ ਆ।
ਡੇਢ ਡੇਢ ਲੱਖ ਵਾਲੇ ਪੀਸ ਤਿਆਰ ਹੋਣੇ ਆ।
ਬਾਕੀ ਵੀਰੇ ਇਹਨਾਂ ਤੇ ਹੁਣ ਬਾਹਲੀ ਮਿਹਨਤ ਨਹੀਂ ਹੋਣੀ, ਜਿਵੇਂ ਸੀਮਨ ਦੇ ਕਾਬਲ ਨੇ ਹਨਾ।
ਜਮਾਂ ਡਾਕਟਰ ਤਿਆਰੀ ਚਾਹੀਆਂ, ਬਾਕੀ ਬੱਚੀਆਂ ਬਰੀਡ ਚ ਨੇ।
ਜਾਣ ਸਾਰ ਸੀਮਨ ਲੈ ਬਰੀਡ ਚ ਨੇ ਬੱਚੇ।
ਹਾਂ।
ਹਾਂ, ਵੇਚਣ ਵਾਲੀਆਂ ਨੇ। ਐ
ਵੀ ਐ ਨਹੀਂ ਹੈਗਾ ਵੀ ਤਿਆਰੀ ਹੈ ਤੇ ਐ ਦੱਸਣਗੀਆਂ ਵੀ ਕੋਈ ਚੀਜ਼ ਹੈਗੀ ਹੈਗੀ।
ਸਹੀ ਗੱਲ।
ਆਦੇ ਮੂੰਹੋਂ ਬੋਲਣਗੀਆਂ, ਬਾਹਲਾ ਕੁਝ ਦੱਸਣ ਦੀ ਲੋੜ ਨਹੀਂ ਪੈਣੀ ਅਗਲੇ।
ਸਹੀ ਹੈ ਬਾਈ, ਸਹੀ ਹੈ ਬਾਈ, ਧੰਨਵਾਦ।